ਹੂੰ।
ਕੁੱਲੜ ਚਾਹ ਪੀਤੀ ਹੋਊਗੀ, ਅੱਜ ਤੁਹਾਨੂੰ ਕੁੱਲੜ ਵਾਲੇ ਕਾੜੇ ਪਿਆ ਦੇਣਗੇ, ਕਾੜੇ ਜਿਹੜੇ ਕਿ ਬਿਮਾਰੀਆਂ ਨੂੰ ਭਜਾ ਦੇਣਗੇ। ਡਾਕਟਰ ਸਾਹਿਬ ਖੜੇ ਨੇ, ਆਪਾਂ ਇਸ ਸਮੇਂ ਖੜੇ ਆਂਗੇ, ਕੈਂਪ ਲਗਾਇਆ ਗਿਆ ਸੀ ਅਮਾਇਆ ਨੈਚੁਰਲ ਕੇਅਰ ਸੈਂਟਰ ਵੱਲੋਂ। ਡਾਕਟਰ ਸਾਹਿਬ ਦੱਸੋ ਜੀ, ਕਾੜੇ ਕੀ ਕੰਮ ਕਰਦੇ ਨੇ, ਕਿਹੜੇ ਕਿਹੜੇ ਕਾੜੇ ਨੇਗੇ?
ਕਾੜਾ ਇੱਕ ਤਾਂ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਫੈਟੀ ਲੀਵਰ ਲਈ ਹੈ, ਇੱਕ ਤੇਜ਼ਾਬ ਰਾਹਤ ਕਾੜਾ।
ਜੀ
ਵੈਸੇ ਜਿੰਨੀਆਂ ਵੀ ਪੇਟ ਦੀਆਂ ਸਮੱਸਿਆਵਾਂ ਨੇ, ਚਾਹੇ ਉਹ ਕਬਜ਼ ਹੈ, ਜਲਨ ਹੈ, ਭਾਰਾਪਣ ਹੈ, ਭੁੱਖ ਨਹੀਂ ਲੱਗਦੀ, ਜਿੰਨੀਆਂ ਵੀ ਸਮੱਸਿਆਵਾਂ ਨੇ ਪੇਟ ਦੀਆਂ, ਉਹ ਸਾਰੀਆਂ ਚੀਜ਼ਾਂ ਨੂੰ ਕਵਰ ਕਰਦਾ ਇਹ, ਠੀਕ ਹੈ ਨਾ।
ਠੀਕ ਹੈ ਜੀ।
ਇਹਦੇ ਵਿੱਚ ਬਿਲਕੁਲ ਸਿੰਪਲ ਚੀਜ਼ਾਂ ਜਿਹੜੀਆਂ ਆਪਣੀ ਰਸੋਈ 'ਚ ਹੁੰਦੀਆਂ ਨੇ, ਉਹੀ ਚੀਜ਼ਾਂ ਨੇ, ਜਿਸ ਤਰ੍ਹਾਂ ਸੌਂਫ ਹੈ, ਠੀਕ ਹੈ, ਭੂਮੀ ਆਮਲਾ ਹੈ, ਕਾਸਨੀ ਹੈ, ਕੁਟਕੀ ਹੈ, ਆਹੀ ਚੀਜ਼ਾਂ ਪਾਈਆਂ ਨੇ ਇਹਦੇ 'ਚ, ਠੀਕ ਹੈ।
ਹੂੰ ਠੀਕ ਹੈ ਜੀ।
ਅਗਰ ਆਪਾਂ ਇਹ ਸਵੇਰੇ ਖਾਲੀ ਪੇਟ ਇਹ ਕਾੜਾ ਲੈ ਲੈਂਦੇ ਹਾਂ ਤਾਂ ਜਿਹੜੇ ਵੀ ਗੈਸ ਤੇਜ਼ਾਬ ਦਾ ਕੈਪਸੂਲ ਖਾਂਦੇ ਨੇ, ਇੱਕ ਤਾਂ ਉਦੋਂ ਛੁਟਕਾਰਾ ਹੋ ਜਾਂਦਾ, ਭੁੱਖ ਪ੍ਰੋਪਰ ਲੱਗ ਜਾਂਦੀ ਹੈ ਆਪਾਂ ਨੂੰ, ਠੀਕ ਹੈ ਨਾ।
ਹੂੰ ਹੂੰ
ਕਬਜ਼ ਦੀ ਪ੍ਰੋਬਲਮ ਨਹੀਂ ਰਹਿੰਦੀ। ਕਬਜ਼ ਕਰਕੇ ਫਿਰ ਬਵਾਸੀਰ, ਜਿਸ ਤਰ੍ਹਾਂ ਭਗੰਦਰ, ਇਸ ਤੋਂ ਮਤਲਬ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹ ਤੋਂ ਵੀ ਆਪਣੀ ਬਚਤ ਹੋ ਜਾਂਦੀ ਹੈ,
ਯਾਨੀ ਕਿ ਜਿੱਥੋਂ ਬਿਮਾਰੀਆਂ ਸ਼ੁਰੂ ਹੁੰਦੀਆਂ ਉਹਨੂੰ ਖਤਮ ਕਰ ਦਿੰਦਾ ਹੈ।
ਉਹਨੂੰ ਵੀ ਖਤਮ ਕਰਦਾ ਹੈ, ਠੀਕ ਹੈ ਨਾ।
ਠੀਕ ਹੈ, ਅੱਜ ਇਹ ਫ੍ਰੀ ਪਿਆਇਆ ਜਾ ਰਿਹਾ।
ਸਾਰੀਆਂ ਅੱਜ ਸਾਰਾ ਕੁਝ ਫ੍ਰੀ ਹੈ, ਅੱਜ ਮੈਡੀਸਿਨ ਵੀ ਫ੍ਰੀ ਹੈ, ਟੈਸਟ ਵੀ ਫ੍ਰੀ ਕਰ ਰਹੇ ਹਾਂ, ਚੈੱਕਅਪ ਵੀ ਸਾਰਾ ਫ੍ਰੀ ਹੈ ਤੇ ਕਾੜਾ ਵੀ ਫ੍ਰੀ ਹੈ।
ਸੋ ਡਾਕਟਰ ਸਾਹਿਬ ਵੱਲੋਂ ਬਹੁਤ ਵੱਡਾ ਤੇ ਸੋਹਣਾ ਉਪਰਾਲਾ ਕੀਤਾ ਗਿਆ ਸੀ। ਪੇਟ ਦੇ ਸੰਬੰਧ ਦੇ ਵਿੱਚ ਬਿਮਾਰੀਆਂ ਤਾਂ ਚੈੱਕਅਪ ਤਾਂ ਕੀਤੀ ਜਾ ਰਿਹਾ ਸੀ ਤੇ ਦਵਾਈਆਂ ਤੋਂ ਲੈ ਕੇ ਕਾੜਾ ਸਾਰਾ ਕੁਝ ਅੱਜ ਫ੍ਰੀ ਚੱਲ ਰਿਹਾ ਹੈ, ਯਾਨੀ ਕਿ ਸੋ ਧੰਨਵਾਦ ਕਰਦੇ ਹਾਂ। ਉੱਦਾਂ ਵੀ ਜੇ ਤੁਸੀਂ ਡਾਕਟਰ ਸਾਹਿਬ ਨੂੰ ਮਿਲਣਾ ਹੋਵੇ ਤਾਂ ਹਰ ਹਫਤੇ ਹਰ ਦਿਨ ਮਿਲ ਸਕਦੇ ਹੋ, ਕਦੋਂ ਵੀ ਮਿਲ ਸਕਦੇ ਹੋ। ਕਿਉਂ ਜੀ ਡਾਕਟਰ ਸਾਹਿਬ, ਛੁੱਟੀ ਤਾਂ ਨਹੀਂ ਹੁੰਦੀ?
ਬਿਲਕੁਲ। ਛੁੱਟੀ ਸੰਡੇ ਨੂੰ ਦੋ ਵਜੇ ਤੱਕ ਹੁੰਦਾ, ਬਾਕੀ ਫੁੱਲ ਟਾਈਮ ਹੀ ਹੁੰਦਾ, ਛੇ ਦੇ ਛੇ।
Amaya natural care centre, Idgah colony ਹੈ ਨਾ ਜੀ, Nabha road Idgah colony ਪਹੁੰਚ ਸਕਦੇ ਹੋਗੇ।
ਹਾਂਜੀ, Nabha road, Idgah colony.